ਹੁਣ ਆਪਣੇ ਸਵਾਮੀ ਜੀ ਸਵੇਰ ਤੋਂ ਸ਼ਾਮ ਤੱਕ ਆਸਣ ਤੇ ਬੈਠ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਆ, ਉਪਦੇਸ਼ ਕਰਦੇ ਆ, ਸੰਗਤਾਂ ਖੁਸ਼ ਹੁੰਦੀਆਂ ਨੇ ਤੇ ਜੋ ਮਨ ਦੀ ਭਾਵਨਾ ਪ੍ਰਾਨੀ ਲੈ ਕੇ ਆਉਂਦਾ ਉਹ ਪੂਰੀ ਹੁੰਦੀ ਹੈ। ਫਿਰ ਝਾਤੀ ਮਾਰੋ, ਸੰਤ ਨਰਾਇਣ ਸਿੰਘ ਜੀ ਮੋਨੀ, ਮੋਹਾਲੀ ਵਾਲੇ ਕਹਿੰਦੇ ਨੇ, ਮੋਹਾਲੀ ਵਾਲੇ ਸੰਤ, ਜਦੋਂ ਉਹਨਾਂ ਨੇ ਆਉਣਾ, ਆਪਣੇ ਸਵਾਮੀ ਜੀ ਦੇ ਪੋਤਾ ਚੇਲੇ ਸੀ ਉਹ ਸੰਤ ਨਰਾਇਣ ਸਿੰਘ ਜੀ ਮੋਹਲੀ ਮੋਨੀ। ਹਰਦੇਵ ਉਹਨਾਂ ਦਾ ਨਾਮ ਸ੍ਰੀ ਹਰਦੇਵ ਸਿੰਘ ਜੀ ਵੀ ਸੀ ਉੱਥੇ, ਕੱਚਾ ਨਾਂ ਜਿਹਨੂੰ ਕਹਿੰਦੇ ਨੇ ਸੰਤਾਂ ਦਾ ਨਾਂ, ਤੇ ਪੱਕਾ ਨਾਂ ਸੰਤ ਨਰਾਇਣ ਸਿੰਘ ਜੀ ਮੋਨੀ। ਉਹਨਾਂ ਦੇ ਗੁਰੂ ਬਾਬਾ ਕਿਰਪਾ ਸਿੰਘ ਜੀ। ਜਦੋਂ ਉਹਨਾਂ ਨੇ ਆਉਣਾ, ਬਹੁਤ ਪਿਆਰ ਕਰਦੇ ਸੀ ਸਵਾਮੀ ਜੀ ਉਹਨਾਂ ਨਾਲ, ਬਹੁਤ, ਜਿੰਨਾ ਕਹਿ ਦੋ। ਉਹ ਆਉਂਦੇ, ਅਸੀਂ ਦੇਖਿਆ ਸੰਗਤੇ ਛੋਟੇ ਛੋਟੇ ਹੁੰਦੇ ਸੀ ਅਸੀਂ, ਜਦੋਂ ਉਹਨਾਂ ਨੇ ਆਉਣਾ ਕਈ ਗੱਡੀਆਂ ਹੋਣੀਆਂ, ਗੱਡੀਆਂ ਬਹੁਤ ਸੋਹਣੀਆਂ ਗੱਡੀਆਂ, ਵਿੱਚ ਸੰਗਤ ਬਹੁਤ ਜ਼ਿਆਦਾ, ਔਰ ਉਹਨਾਂ ਦੇ ਫੁਲਕਾਰੀ ਪਾਈ ਹੁੰਦੀ, ਲੜ ਛੱਡਵਾਂ ਪੱਗ, ਦਸਤਾਰ ਬੰਨ੍ਹ ਕੇ ਰੱਖਦੇ ਸੀ। ਬੜੇ ਦਲੇਰ ਸੀ, ਕੋਈ ਨਹੀਂ ਕਿਸੇ ਤੋਂ ਡਰਦੇ ਸੀ। ਅੱਖਾਂ ਐਡੀਆਂ ਮਿਰਗ ਵਾਂਗ ਚਮਕਦੀਆਂ ਸੀ, ਦੂਰ ਤੋਂ ਝਲਕ ਪੈਂਦੀ ਸੀ ਸੰਤ ਆਉਂਦੇ ਨੇ। ਜਦੋਂ ਇੰਨੀ ਕੁ ਗੱਲ ਕਹਿਣੀ ਸੰਤ ਆਉਂਦੇ ਨੇ, ਸਵਾਮੀ ਜੀ ਨੂੰ ਤਾਂ ਪਤਾ ਹੀ ਹੁੰਦਾ ਸੀ ਵੀ ਕੌਣ ਆ ਰਿਹਾ। ਉਹਨਾਂ ਨੇ ਪੁੱਛਣਾ ਕੌਣ ਆ ਰਿਹਾ? ਸੰਤ ਆਉਂਦੇ ਨੇ। ਕਿਹੜੇ? ਮੋਹਾਲੀ ਵਾਲੇ। ਅੱਛਾ ਅੱਛਾ, ਉਹ ਲਿਆਓ ਬਈ ਵਿਛਾਈ ਵਿਛਾਓ ਫਟਾਫਟ। ਸੰਗਤੇ ਬੜੇ ਪਿਆਰ ਦੇ ਨਾਲ ਵਿਛਾਈ ਵਿਛਾਉਣੀ ਅਸੀਂ। ਤੇ ਜਦੋਂ ਉਹਨਾਂ ਨੇ ਆਉਣਾ, ਪਤਾ ਕੀ ਕਰਦੇ ਸੀ ਸਵਾਮੀ ਜੀ? ਪਹਿਲਾਂ ਹੀ ਪਾਣੀ ਡੋਲ ਦਿੰਦੇ ਮੂਹਰੇ। ਗੁਰੂ ਜੀ, ਅਸੀਂ ਕਹਿਣਾ ਮਹਾਰਾਜ ਜੀ ਇਹ ਪਾਣੀ ਕਿਉਂ ਡੋਲਿਆ ਤੁਸੀਂ ਨੇ? ਤੁਸੀਂ ਦੇਖ ਲਓ ਆਪੇ। ਇਹਨਾਂ ਨੂੰ ਆ ਜਾਂਦੇ ਸੀ ਉਹ, ਆ ਕੇ ਲੰਮੇ ਪੈ ਜਾਂਦੇ ਸੀ, ਲੰਬੇ ਚਰਨ ਸੰਤਾਂ ਦੇ ਚਰਨਾਂ ਦੇ ਵਿੱਚ। ਖਾਸ ਗੱਲ ਕੀ ਸੀ ਉਹਨਾਂ ਦੀ? ਆਪਣੀ ਦਾੜ੍ਹੀ ਦੇ ਨਾਲ ਸਵਾਮੀ ਜੀ ਦੇ ਚਰਨ ਸਾਫ਼ ਕਰਦੇ ਸੀ, ਸਵਾਮੀ ਜੀ ਦੇ ਜੋੜੇ ਸਾਫ਼ ਕਰਦੇ ਸੀ ਆਪਣੀ ਦਾੜ੍ਹੀ ਦੇ ਨਾਲ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਗਿਆਨ ਸੀ ਕਿ ਇਹ ਸੰਤ ਰੱਬ ਨੇ। ਉਹਨਾਂ ਨੂੰ ਇਹ ਗੱਲ ਦਾ ਗਿਆਨ ਸੀ, ਸੇਈ ਦਾੜ੍ਹੀਆਂ ਸੁੱਚੀਆਂ ਜੋ ਗੁਰਚਰਨੀ ਲਗਨ। ਕਹਿੰਦੇ ਉਹ ਦਾੜ੍ਹੀਆਂ ਸੁੱਚੀਆਂ ਨੇ ਜਿਹੜੀਆਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਲੱਗਦੀਆਂ ਨੇ। ਉਹਨਾਂ ਨੂੰ ਪਤਾ ਸੀ ਕਿ ਇਹ ਭਗਵਾਨ ਨੇ, ਇਹ ਰੱਬ ਨੇ। ਸੰਗਤੇ ਜਦੋਂ ਉਹਨਾਂ ਨੇ ਬੈਠਣਾ, ਸੰਤਾਂ ਨੇ ਬਹੁਤ ਨਜ਼ਰ ਮਾਰਨੀ, ਖੁਸ਼ ਹੋ ਜਾਣਾ, ਕੱਪੜਾ ਫੜ ਫੜ ਕੇ ਦੇਖਣਾ, ਵਾਹ ਕਿੰਨਾ ਸੋਹਣਾ ਕੱਪੜਾ। ਉਹ ਕਿਹਾ ਕਰਨ, ਦੇਖੋ ਮੇਰੇ ਸਵਾਮੀ ਜੀ, ਮੇਰੇ ਪਤੀ ਦੇਵ ਕਿੰਨੀ ਸਿਫਤ ਕਰਦੇ ਨੇ ਆਪਣੀ ਘਰ ਵਾਲੀ ਦੀ। ਉਹ ਕਹਿੰਦੇ ਹੁੰਦੇ, ਐਂ ਕਹਿੰਦੇ ਹੁੰਦੇ, ਸਿੱਧੇ ਹੀ ਬੋਲਦੇ ਸੀ ਉਹ ਤਾਂ, ਦੇਖੋ ਕਿੰਨਾ ਪਿਆਰ ਕਰਦੇ ਨੇ ਮੇਰੇ ਨਾਲ ਮੇਰੇ ਸਵਾਮੀ ਜੀ। ਜਦੋਂ ਪੰਜ ਕੁ ਮਿੰਟ ਹੋ ਜਾਣੇ ਫਿਰ ਕਹਿ ਦੇਣਾ, ਚਲੋ ਜੀ ਆਪਣੀਆਂ ਬੈਟਰੀਆਂ ਫੁੱਲ ਨੇ, ਹੁਣ ਚੱਲੀਏ ਆਪਾਂ। ਜਦੇ ਚਲੇ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਜ਼ਿਆਦਾ ਟਾਈਮ ਲਾਵਾਂਗੇ ਪਤਾ ਨਹੀਂ ਮਹਾਂਪੁਰਸ਼ ਕੀ ਵਚਨ ਕਰ ਦੇਣ, ਜੋ ਵੀ ਕਹਿਤਾ ਉਹ ਵੇ ਅਰਥ ਨਹੀਂ ਜਾਂਦਾ ਸੀ। ਹੁਣ ਆ ਗਏ, ਬੈਠ ਗਏ। ਸਵਾਮੀ ਜੀ ਨੇ ਕਹਿਣਾ, ਸੁਣਾਓ ਮਹਾਂਪੁਰਸ਼ੋ, ਕੁਝ ਸੁਣਾਓ। ਫਿਰ ਗੁਰੂ ਜੀ ਤੁਸੀਂ ਉਹ ਸੁਣਾਓ, ਅਸੀਂ ਕੁਝ ਨਹੀਂ ਸੁਣਾ ਸਕਦੇ। ਨਹੀਂ ਨਹੀਂ, ਲਾ ਦਿਓ ਕੋਈ ਧਾਰਨਾ, ਤੁਹਾਡੇ ਮੁਖ ਤੋਂ ਸੁਣਾਂਗੇ ਅਸੀਂ ਤਾਂ, ਸਾਨੂੰ ਕਿਹੜਾ ਕੀਰਤਨ ਆਉਂਦਾ, ਤੁਹਾਨੂੰ ਤਾਂ ਆਉਂਦਾ ਵਾ। ਫਿਰ ਉਹਨਾਂ ਨੇ ਇਸ਼ਾਰਾ ਕਰ ਦੇਣਾ ਸੰਗਤ ਨੂੰ, ਸੰਗਤੇ ਸੱਚ ਕਰਕੇ ਜਾਣਿਓ, ਇਸ਼ਾਰਾ ਹੀ ਕਰਦੇ ਤੇ ਮਾੜਾ ਜਿਹਾ। ਮੋਹਾਲੀ ਵਾਲੇ ਸੰਤ ਸਵਾਮੀ ਨਾਰਾਇਣ ਸਿੰਘ ਜੀ ਮੋਨੀ ਜਦੋਂ ਆਪਣੇ ਜਥੇ ਨੂੰ ਇਸ਼ਾਰਾ ਕਰਨਾ, ਤੁਰੰਤ ਸਾਜ਼ਬਾਜ਼ ਖੋਲ ਲੈਣੇ ਨਾਲ ਦੀ ਨਾਲ ਉੱਥੇ ਜਿੱਥੇ ਬੈਠੇ ਨੇ ਸਵਾਮੀ ਜੀ। ਫਿਰ ਉਹਨਾਂ ਨੇ ਉੱਚੀ ਉੱਚੀ ਧਾਰਨਾ ਆਪਣੇ ਗੁਰੂ ਜੀ ਦੀ ਇਉਂ ਸਿਫਤ ਕਰਦੇ ਸੀ। ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ। ਹਾਂ ਸੰਤ ਬਣਾ ਲੈ ਗਹਿਣਾ, ਸੰਤ ਬਣਾ ਲੈ, ਸੰਤ ਬਣਾ ਲੈ ਗਹਿਣਾ ਓਏ ਮਨ, ਸੰਤ ਬਣਾ ਲੈ ਗਹਿਣਾ। ਇਹ ਕੰਮ ਦਰਗਾਹ ਵਿੱਚ ਆਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆਜੂਗਾ, ਕੰਮ ਦਰਗਾਹ ਵਿੱਚ ਆਜੂਗਾ।
ਇਹ ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ, ਕੰਮ ਦਰਗਾਹ ਵਿੱਚ ਆ ਜੂਗਾ, ਕੰਮ ਦਰਗਾਹ ਵਿੱਚ ਆ ਜੂਗਾ। ਸੰਤ ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ, ਸੰਤ ਬਣਾ ਲੈ ਗਹਿਣਾ ਓਏ ਮਨ ਕੰਮ ਦਰਗਾਹ ਵਿੱਚ ਆ ਜੂਗਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਣ ਆਈ, ਪੂਰਬ ਲਿਖਿਆ ਪਾਈ, ਇਹੋ ਮਨ ਤੇਰਾ ਭਾਈ। ਰਹਾਉ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ, ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਹ ਕਉ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੈਗੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਇਉਂ ਗੁਰੂ ਜੀ ਨੇ ਨਾਲ ਆਪ ਬੋਲਣਾ ਤੇ ਨਾਲੇ ਉਹਨਾਂ ਨੇ ਇਹ ਪੰਕਤੀਆਂ ਬੋਲਣੀਆਂ, ਯਾਨੀ ਕਿ ਉਹਨਾਂ ਨੇ ਦਰਸ਼ਨ ਕਰਕੇ ਨਿਹਾਲ ਹੋਣਾ। ਇਸ਼ਾਰੇ ਮਾਤਰ ਉਹਨਾਂ ਦੇ ਨਾਲ ਵੱਡੇ ਵੱਡੇ ਘਰਾਂ ਦੀਆਂ ਲੜਕੀਆਂ, ਵੱਡੇ ਵੱਡੇ ਘਰਾਂ ਦੇ ਲੜਕੇ, ਬਹੁਤ ਹੀ ਉਹਨਾਂ ਦਾ ਬਹੁਤ ਵੱਡਾ ਕਾਫਲਾ ਸੀ। ਸਤਸੰਗ ਜਾਣਾ, ਲੰਬੇ ਪੈ ਕੇ ਸੰਗ ਤੇ ਗੁਰੂ ਜੀ ਦੀ ਪੂਜਾ ਕਰਦੇ, ਦਰਸ਼ਨ ਕਰਕੇ ਨਿਹਾਲ ਹੁੰਦੇ, ਬਸ ਫਿਰ ਚਲੇ ਜਾਂਦੇ। ਸਮਾਂ ਬੀਤਦਾ ਗਿਆ। ਇੱਕ ਦਿਨ ਸਵਾਮੀ ਜੀ ਕਹਿੰਦੇ ਮੈਨੂੰ, ਕਹਿੰਦੇ ਮਿੰਦਰ, ਹਾਂਜੀ ਮਿੰਦਰ ਹੀ ਕਹਿੰਦੇ ਤੇ ਪਹਿਲਾਂ ਨਾਮ ਮੇਰਾ ਭਿੰਦਰ ਹੈ, ਯਾਨੀ ਕਿ ਮੈਨੂੰ ਕਹਿੰਦੇ ਉਰਾ। ਮੈਂ ਕਿਹਾ ਹਾਂਜੀ।
ਉਹ ਤਾਂ ਕਹਿੰਦੇ ਉੱਧਰ ਉਹਨੂੰ ਪਾਤਸ਼ਾਹੀ ਮੰਨਦੇ ਨੇ ਉਹਨਾਂ ਨੂੰ। ਮਹਾਂ ਜੀ ਕਿਹਨਾਂ ਨੂੰ? ਉਹ ਮੋਹਾਲੀ ਵਾਲੇ ਸੰਤਾਂ ਨੂੰ। ਅੱਛਾ ਜੀ, ਹਰ ਹਰਦੇਵ ਵੀ ਕਹਿੰਦੇ ਨੇ, ਬੜਾ ਘੋਟ ਕੇ ਕਹਿੰਦੇ ਹੁੰਦੇ ਸੀ ਮਹਾਰਾਜ, ਹਰਦੇਵ ਹਰਦੇਵ ਵੀ ਕਹਿੰਦੇ ਨੇ। ਅੱਛਾ ਅੱਛਾ ਮਹਾਰਾਜ ਠੀਕ ਹੈ। ਜਾਂ ਕਹਿੰਦੇ ਫਿਰ ਇੱਕ ਕੰਮ ਕਰਕੇ ਆ ਸਾਡਾ, ਕਰਕੇ ਆਵੇਂਗਾ? ਮਹਾਂ ਜੀ ਹੁਕਮ ਕਰੋ। ਸਤ ਵਚਨ ਜੀ। ਕਹਿੰਦੇ ਜਾ ਬਸ ਹੋਰ ਕਿਸੇ ਕੋਲੇ ਨਾ ਜਾਈਂ, ਸਿੱਧਾ ਉਹਨਾਂ ਕੋਲੇ ਜਾਈਂ। ਠੀਕ ਹੈ ਜੀ। ਕੀ ਕਹਿਣਾ ਹੈ? ਇਹ ਕਹਿਣਾ ਉਹਨਾਂ ਦੇ ਕੰਨ ਵਿੱਚ ਕੀ ਜੀ? ਕਾਹੇ ਭਈਆ ਫਿਰ ਤਉ ਫੂਲਿਆ ਫੂਲਿਆ, ਜਬ ਦਸ ਮਾਸ ਉਰਧ ਮੁਖ ਰਹਿੰਦਾ, ਸੋ ਦਿਨ ਕੈਸੇ ਭੁੱਲਿਆ। ਬਸ ਇੰਨੀ ਗੱਲ ਕਹਿ ਕੇ ਭੱਜਿਆ ਆਉਣਾ। ਮੈਂ ਸੱਤ ਵਚਨ ਜੀ। ਗਿਆ ਸੰਗ ਤੇ ਬੜਾ ਹੱਥਾਂ ਤੇ ਚੱਕਿਆ ਮੈਨੂੰ, ਬਹੁਤ ਪ੍ਰੇਮ ਕੀਤਾ ਉਹਨਾਂ ਨੇ। ਕੰਬ ਦੇ ਤੇ ਥਰ ਥਰ ਵੀ ਉੱਥੋਂ ਆਇਆ, ਸੰਤਾਂ ਕੋਲੋਂ ਆਏ ਨੇ, ਕੋਈ ਸੁਨੇਹਾ ਲੈ ਕੇ ਆਏ ਨੇ। ਕੀ ਕਿਹਾ ਕੀ ਕਿਹਾ ਮਹਾਰਾਜ ਨੇ ਪਰੇ ਪਰੇ ਲਿਜਾ ਕੇ ਮੈਨੂੰ ਦੱਸ ਦੇ ਕੀ ਕਹਿੰਦੇ। ਤੇ ਇੰਨਾ ਉਤਾਵਲੇ ਹੋ ਜਾਂਦੇ ਸੰਗਤੇ ਕਿ ਗੁਰੂ ਜੀ ਦੀ ਸਵਾਮੀ ਜੀ ਦੀ ਕੋਈ ਗੱਲ ਦੱਸਣਗੇ ਸੁਣਾਉਣਗੇ। ਮਹਾ ਮਹਾਰਾਜ ਜੀ ਉਹਨਾਂ ਨੇ ਵਚਨ ਆਖਿਆ ਕਿ ਵੀ ਕਾਹੇ ਭਈਆ ਫਿਰ ਤਉ ਫੂਲਿਆ ਫੂਲਿਆ, ਜਬ ਦਸ ਮਾਸ ਉਰਧ ਮੁਖ ਰਹਿਤਾ, ਸੋ ਦਿਨ ਕੈਸੇ ਭੁੱਲਿਆ। ਉਹਦਾ ਜਾਣਦੇ ਸੀ, ਪੂਰੇ ਬਾਣੀ ਪੜ੍ਹਦੇ ਸੀ, ਸਾਰੀ ਬਾਣੀ ਉਹਨਾਂ ਦੇ ਕੰਠ ਸੀ ਵੀ ਲੈ ਲੈ ਵੇ ਤਾਂ ਮਾਰਤਾ ਤੀਰ ਸੰਤਾਂ ਨੇ। ਬਸ ਮੈਂ ਤਾਂ ਕਹਿ ਕੇ ਆ ਗਿਆ ਆ ਗਿਆ। ਸਵਾਮੀ ਜੀ ਕਹਿੰਦੇ ਆ ਗਿਆ? ਮੈਂ ਕਿਹਾ ਹਾਂਜੀ ਆ ਗਿਆ। ਕੀ ਕਹਿੰਦੇ ਸੀ? ਮਹਾਂ ਜੀ ਕੁਛ ਨਹੀਂ ਕਿਹਾ, ਉਹ ਤਾਂ ਚੁੱਪੇ ਕਰਕੇ ਮੈਨੂੰ ਐਂ ਲੱਗਦਾ ਵੀ ਕਿਤੇ ਰੋਣੇ ਨਾ ਲੱਗ ਜਾਣ ਜੀ ਉੱਥੇ, ਉਹ ਤਾਂ ਬਹੁਤ ਬਰਾਗ ਵਿੱਚ ਆ ਗਏ ਸੀ। ਅੱਛਾ, ਮੈਂ ਕਿਹਾ ਹਾਂ ਜੀ। ਬਸ ਫੇਰ ਕੀ ਸੀ, ਆ ਗਏ ਜੀ ਉਹ ਤਾਂ ਦੂਸਰੇ ਦਿਨ। ਕੌਣ ਆ ਗਏ, ਕੌਣ ਆ ਗਏ? ਸੰਤ ਆਏ ਨੇ ਜੀ, ਸੰਤ ਆਏ ਨੇ। ਵਿਛਾਓ ਵਿਛਾਓ ਵਿਛਾਈ ਵਿਛਾਓ, ਵਿਛਾ ਦਿੱਤੀ ਹੈ ਜੀ। ਹੁਣ ਫਿਰ ਆ ਕੇ ਬੈਠ ਗਏ, ਦਰਸ਼ਨ ਕੀਤੇ। ਹਾਂ ਜੀ, ਕਿਵੇਂ ਹੋ ਸੰਤ ਜੀ? ਠੀਕ ਆ ਮਹਾਰਾਜ ਜੀ। ਅੱਛਾ, ਫਿਰ ਹਵਨ ਕਰਨਾ ਸੀ ਨੇ, ਇਉਂ ਕਰ ਮਿੰਦਰ, ਹਾਂਜੀ ਚਾਹ ਦਾ ਲੰਗਰ ਤਿਆਰ ਕਰੋ। ਸਤ ਵਚਨ ਜੀ। ਸੰਗਤਾਂ ਆਪਣੀਆਂ ਇੰਨੀਆਂ ਤੇਜ਼ ਤੀਆਂ, ਨਾਲ ਦੀ ਨਾਲ ਜੋ ਪਦਾਰਥ ਸਵਾਮੀ ਜੀ ਕਹਿੰਦੇ ਨਾਲ ਦੀ ਨਾਲ ਤਿਆਰ ਕਰਦੇ। ਉਹ ਆਪਣੇ ਹੱਥਾਂ ਦੇ ਨਾਲ ਕਹਿੰਦੇ ਹੁੰਦੇ, ਮੈਂ ਪਾਊਂਗਾ ਚਾਹ, ਸੁੱਕੀ ਚਾਹ, ਚਾਹ ਦੇ ਵਿੱਚ ਮੈਂ ਬਣਾਊਂਗਾ ਚਾਹ, ਮੈਂ ਪਾਊਂਗਾ ਸ਼ੱਕਰ। ਉਹਨਾਂ ਕੋਲੇ ਪੀਪਾ ਲਿਆ ਕੇ ਧਰ ਦੇਣਾ ਸ਼ੱਕਰ ਦਾ ਵੀ ਹਰ ਚਾਹ ਦਾ ਵੀ, ਮੁੱਠੀਆਂ ਲੱਪ ਭਰ ਕੇ ਪਾਉਂਦੇ ਵੱਡੇ ਵੱਡੇ ਕੜਾ ਉਹਦੇ ਵਿੱਚ, ਦੇਗੇ ਦੇ ਵਿੱਚ, ਸਾਰੇ ਦੇਖਦੇ ਰਹਿ ਜਾਂਦੇ। ਜਿਹਨੇ ਚਾਹ ਇੱਕ ਵਾਰੀ ਛਕ ਲਈ ਉਹ ਮੁੜ ਕੇ ਹੋਰ ਕੋਈ ਚਾਹ ਨਹੀਂ ਸੀ ਪਸੰਦ ਕਰਦਾ। ਵੀ ਆਹ ਦੇਖੋ ਸੰਤ ਨੇ ਕੈਸਾ ਅੰਮ੍ਰਿਤ ਤਿਆਰ ਕੀਤਾ ਹੈ। ਇਹ ਮਹਾਰਾਜ ਆਪਣੇ ਹੱਥਾਂ ਦੇ ਨਾਲ ਪਦਾਰਥ ਬਣਾ ਕੇ ਆਪਾਂ ਸਾਰਿਆਂ ਨੂੰ ਛਕਾਉਂਦੇ ਹੁੰਦੇ ਸੀ। ਇਉਂ ਹੁਣ ਬੈਠੇ ਹੋਏ ਨੇ, ਸੰਤ ਕਹਿੰਦੇ ਆਪਾਂ ਨੇ ਹਵਨ ਕਰਨਾ ਹੈ, ਇੱਕ ਅਧਿਆਇ ਮੈਂ ਪੜ੍ਹ ਲੈਣਾ, ਤੂੰ ਚਾਹ ਪਾਣੀ, ਮੈਂ ਸੱਤ ਵਚਨ ਜੀ ਚਾਹ ਪਾਣੀ ਬਣਾ ਲੈਂਦੇ ਹਾਂ। ਉਹ ਆ ਕੇ ਬਹਿ ਗਏ, ਆਸਣ ਲਾਇਆ ਸੀ, ਬਹਿ ਗਏ। ਮੈਂ ਫਿਰ ਆ ਕੇ ਕੋਲੇ ਬੈਠ ਗਿਆ। ਮੈਨੂੰ ਕਹਿੰਦੇ ਮੋਹਾਲੀ ਵਾਲੇ ਸੰਤ ਮਹਾਰਾਜ ਜੀ ਕਹਿੰਦੇ ਲੈ ਵੀ ਇਉਂ ਕਰੀਂ, ਸੰਤਾਂ ਨੂੰ ਕਹਿ ਦੀ ਸਾਨੂੰ ਜ਼ਰੂਰੀ ਕੰਮ ਹੈ, ਅਸੀਂ ਜਾਣਾ ਰਾਜਪੁਰੇ, ਕਹਿ ਦੀ। ਉਹ ਪਾਠ ਕਰਦੇ ਸੀ ਸਵਾਮੀ ਜੀ, ਮਹਾਂ ਜੀ ਸੱਤ ਵਚਨ ਕਹਿ ਦਾਂਗਾ। ਚਾਹ ਚਾਹ ਤਾਂ ਕਹਿੰਦੇ ਬਸ ਅੱਗੇ ਹੀ ਦੇਖਾਂਗੇ। ਮੈਂ ਠੀਕ ਹੈ ਸੱਤ ਵਚਨ। ਸੰਗਤੇ ਸੱਚ ਕਰਕੇ ਜਾਣਿਓ। ਚਲੇ ਗਏ। ਹੁਣ ਸੰਤਾਂ ਨੇ ਬਹੁਤ ਜਲਦੀ ਜਲਦੀ ਪਾਠ ਕੀਤਾ, ਵਿੱਚ ਨਹੀਂ ਸੀ ਬੋਲਦੇ ਪਾਠ ਦੇ ਮਹਾਰਾਜ ਜੀ। ਜੇ ਭੋਜਨ ਕਰਨ ਲੱਗ ਜਾਣ ਵਿੱਚ ਨਹੀਂ ਸੀ ਬੋਲਦੇ, ਜੇ ਪਾਠ ਕਰਨ ਲੱਗ ਜਾਣ ਪੂਰਾ ਪਾਠ ਕਰਕੇ ਫੇਰ ਗੱਲ ਕਰਦੇ ਹੁੰਦੇ ਸੀ। ਜੇ ਵਿੱਚ ਵਿਚਾਲੇ ਪਾਠ ਛੱਡ ਦੇਣਾ ਉਹਨੂੰ ਕਹਿੰਦੇ ਹੁੰਦੇ ਗਲ ਵੱਢ, ਛੱਡਤਾ ਅੱਧ ਵਿੱਚ ਗਲ ਵੱਢ, ਹੱਤਿਆ ਹੱਤਿਆ। ਇਹ ਕਹਿੰਦੇ ਵਿੱਚ ਵਿਚਾਲੇ ਨਹੀਂ ਛੱਡਣਾ ਚਾਹੀਦਾ, ਪਾਠ ਜਿਹੜਾ ਕਰਨਾ ਪੂਰਾ ਕਰੋ। ਸਤ ਵਚਨ ਜੀ। ਅਸੀਂ ਪੰਜ ਪੌੜੀਆਂ ਪੜ੍ਹਨੀਆਂ ਆਨੰਦ ਸਾਹਿਬ ਦੀਆਂ। ਜਗਨਨਾਥ ਹਾਂਜੀ, ਇਹ ਕੀ ਕਰਦੇ ਹੋ ਤੁਸੀਂ? ਕੀ ਜੀ, ਜਿਹੜੀ ਬਾਣੀ ਪੜ੍ਹਦੇ ਹੋ ਉਹਨੂੰ ਪੂਰੀ ਪੜ੍ਹਿਆ ਕਰੋ। ਸਤ ਵਚਨ ਜੀ, ਅੱਧ ਵਿਚਾਲਾ ਨਾ ਕਰੇ। ਠੀਕ ਹੈ ਸਤ ਵਚਨ ਮਹਾਰਾਜ ਜੀ। ਯਾਨੀ ਉਹਨਾਂ ਨੇ ਜੋ ਬਚਨ ਕਹਿਣਾ ਅਸੀਂ ਤਾਂ ਮੰਨਣਾ ਹੀ ਮੰਨਣਾ ਸੀ, ਉਹਨਾਂ ਦੀ ਮਰਜ਼ਾਦਾ ਜਿਵੇਂ ਕਹਿੰਦੇ ਸੀ। ਤਾਂ ਫਿਰ ਹੁਣ ਜਦੋਂ ਉਹਨਾਂ ਨੇ ਪਾਠ ਕੀਤਾ, ਜਾਣਦੇ ਤਾਂ ਸਭ ਕੁਝ ਹੀ ਸੀ। ਕਹਿੰਦੇ ਸੰਤ ਮਾ ਸਵਾਮੀ ਜੋ ਤਾਂ ਕਹਿੰਦੇ ਨੇ ਰਾਜਪੁਰੇ ਜਾਣਾ ਵੀ ਸਾਨੂੰ ਬਹੁਤ ਜਲਦੀ ਕੰਮ ਆ। ਲਾ ਕਹਿੰਦੇ ਇੰਨੀ ਸ਼ਤਾਬਦੀ ਕੀ ਬਿਮਾਰੀ ਪੈਂਦੀ ਸੀ। ਓਹੋ, ਬਚਨ ਕਰ ਦਿੱਤਾ। ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਜਿਹੜੇ ਸੰਤਾਂ ਨੇ ਬਚਨ ਕਹੇ ਤੇ ਉਹ ਤਾਂ ਹੋ ਗਏ, ਜੋ ਕਹਿਤਾ ਉਹ ਤਾਂ ਪੂਰਾ ਹੋ ਗਿਆ। ਇਉਂ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਵਾਮੀ ਜੀ ਕਹਿੰਦੇ ਨੇ ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਬੋਲੇ, ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਬੋਲੇ। ਹਾਂ ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਬੋਲੇ, ਬਿਰਥੇ ਨਾ ਜਾਂਦੇ ਸੰਤਾਂ ਦੇ ਬੋਲ ਬੋਲੇ।
ਬਸ ਫੇਰ ਕੀ ਸੀ, ਸ਼ਾਮ ਨੂੰ ਸੁਨੇਹਾ ਆ ਗਿਆ। ਕੀ ਹੋ ਗਿਆ, ਕੀ ਹੋ ਗਿਆ? ਮੋਹਾਲੀ ਮੋਹਾਲੀ ਵਾਲੇ ਸੰਤ ਤਾਂ ਜੀ ਬਹੁਤ ਢਿੱਲੇ ਹੋ ਗਏ, ਉਹ ਤਾਂ ਪਟਿਆਲੇ ਦੇ ਵਿੱਚ ਦਾਖਲ ਨੇ। ਉਹ ਕੀ ਹੋ ਗਿਆ? ਪਤਾ ਨਹੀਂ ਜੀ, ਪਤਾ ਕਰੋ ਕੀ ਹੋ ਗਿਆ। ਨਾਲੇ ਜਾਣਦੇ ਸੀ ਸਭ ਕੁਛ ਸਵਾਮੀ ਜੀ, ਜਾਣਦੇ ਸੀ ਸਭ ਕੁਛ। ਫਿਰ ਕਹਿੰਦੇ ਪਤਾ ਕਰੋ। ਪਤਾ ਕਰਿਆ, ਕਹਿੰਦੇ ਜੀ ਉਹਨਾਂ ਦੀ ਜਿਹੜੀ ਖਾਣ ਵਾਲੀ ਨਾਲੀ ਆ ਨਾ, ਉਹ ਵੀ ਉਹ ਬਲਾਕ ਹੋ ਗਈ ਆ ਨਾਲੀ, ਭੋਜਨ ਵਾਲੀ ਨਾਲੀ। ਅੱਛਾ, ਆ ਪਿੰਜਣੀ ਕੋਲੋਂ ਕੱਢ ਕੇ ਨਾੜ ਕਹਿੰਦੇ ਉੱਥੇ ਪਾਈ ਆ, ਮਹੀਨਾ ਉੱਥੇ ਰਹਿਣਾ ਪੈਣਾ। ਸੰਗਤੇ ਇੱਕ ਮਹੀਨਾ ਹਸਪਤਾਲ ਦੇ ਵਿੱਚ ਰਹਿ ਰਹੇ, ਇਹ ਬਿਮਾਰੀ ਲੱਗੀ ਉਹਨਾਂ ਨੂੰ। ਸੰਤਾਂ ਦਾ ਬਚਨ ਆ ਗਏ, ਮਹੀਨੇ ਬਾਅਦ ਆ ਕੇ ਬਾ ਫਿਰ ਤਾਂ ਚਰਨੇ ਨਹੀਂ ਛੱਡੇ। ਮਹਾਰਾਜ ਜੀ, ਮਹਾਰਾਜ ਜੀ, ਹੇ ਗੁਰੂ ਜੀ, ਹੇ ਸਵਾਮੀ ਜੀ, ਅਸੀਂ ਭੁੱਲਣ ਹਾਰੇ ਹਾਂ, ਸਾਨੂੰ ਬਖਸ਼ ਲਿਓ ਜੀ, ਬਖਸ਼ ਲਿਓ, ਬਖਸ਼ ਲਿਓ ਮਹਾਰਾਜ, ਕਿਰਪਾ ਕਰ ਦਿਓ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਇਉਂ ਗੁਰੂ ਜੀ ਕਹਿੰਦੇ ਨੇ, ਮੈਨੂੰ ਬਖਸ਼ ਲਿਓ ਮਹਾਰਾਜ, ਮੈਂ ਅਪਰਾਧੀ, ਮੈਂ ਅਪਰਾਧੀ, ਬਖਸ਼ ਲਿਓ ਮਹਾਰਾਜ, ਮੈਂ ਅਪਰਾਧੀ, ਮੈਂ ਅਪਰਾਧੀ। ਮੈਨੂੰ ਬਖਸ਼ ਲਿਓ ਮਹਾਰਾਜ, ਮੈਂ ਅਪਰਾਧੀ, ਮੈਂ ਅਪਰਾਧੀ, ਮੈਨੂੰ ਬਖਸ਼ ਲਿਓ ਮਹਾਰਾਜ, ਮੈਂ ਅਪਰਾਧੀ, ਮੈਂ ਅਪਰਾਧੀ। ਸਾਨੂੰ ਬਖਸ਼ ਲਿਓ ਮਹਾਰਾਜ, ਮੈਂ ਅਪਰਾਧੀ, ਮੈਂ ਬਖਸ਼ ਲਿਓ ਮਹਾਰਾਜ, ਮੈਂ ਅਪਰਾਧੀ, ਮੈਂ ਅਪਰਾਧੀ।
ਫੜ ਕੇ ਮਹਾਰਾਜ ਨੇ ਬਿਠਾ ਲਿਆ। ਸਵਾਮੀ ਜੀ ਕਹਿੰਦੇ ਉੱਠੋ ਉੱਠੋ, ਬੈਠੋ ਬੈਠੋ ਬੈਠੋ, ਬੈਠ ਗਏ। ਬਖਸ਼ਤਾ ਬਖਸ਼ਤਾ ਕਹਿੰਦੇ। ਬਸ ਫੇਰ ਤਾਂ ਬਹੁਤ ਹੀ ਸੰਤਾਂ ਨੇ ਬਰਲਾਪ ਕੀਤਾ। ਸਵਾਮੀ ਜੀ ਦੇ ਮੂਹਰੇ ਬੈਠ ਕੇ ਸੰਗਤ ਨੂੰ ਆਖਿਆ, ਸੰਗਤੇ ਦੇਖਿਓ ਕਿਤੇ ਸੰਤਾਂ ਦਾ ਕੋਈ ਵੀ ਬਚਨ ਫੇਲ ਨਾ ਕਰ ਦਿਓ, ਜੋ ਕਹੇ ਤਾਂ ਮੰਨਣਾ ਚਾਹੀਏ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਨਾ ਮੰਨੇ ਫਿਰ ਕਹਿੰਦੇ ਪਿੱਛੋਂ ਪਛਤਾਏ। ਮੈਂ ਛੋਟੀ ਜਿਹੀ ਗਲਤੀ ਕੀਤੀ, ਮੈਨੂੰ ਇੰਨੀ ਸਜ਼ਾ ਮਿਲੀ, ਇੱਕ ਮਹੀਨਾ ਕਹਿੰਦੇ ਅਸੀਂ ਹਸਪਤਾਲ ਵਿੱਚ ਲਾ ਕੇ ਆਏ ਹਾਂ। ਇਸ ਕਰਕੇ ਸਵਾਮੀ ਜੀ ਹੁਣ ਕਿਰਪਾ ਕਰ ਦਿਓ, ਹੁਣ ਨਾ ਸਾਤੋਂ ਕੋਈ ਵੀ ਗਲਤੀ ਹੋਵੇ। ਨਾ ਨਾ ਕਹਿੰਦੇ ਹੁਣ ਨਹੀਂ, ਹੁਣ ਨਹੀਂ ਤੁਹਾਤੋਂ ਕੁਛ ਹੁੰਦਾ। ਇਉਂ ਕਰਕੇ ਫਿਰ ਉਹਨਾਂ ਨੇ ਪੂਰੇ ਨਿਹਾਲ ਹੋ ਕੇ ਸਵਾਮੀ ਜੀ ਦੀ ਸਿਫਤ ਕੀਤੀ ਔਰ ਇਹ ਸ਼ਬਦ ਆਖਿਆ, ਤੱਤੀ ਬਾਉ ਨਾ ਲੱਗਦੀ ਜੀ ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਵਾਓ ਨਾ ਲੱਗਦੀ ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਉਹ ਤੱਤੀ ਵਾਓ ਨਾ ਲੱਗਦੀ ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਵਾਓ ਨਾ ਲੱਗਦੀ ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਜਿਨ੍ਹਾਂ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ, ਜਿਨ੍ਹਾਂ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਜਿਨ੍ਹਾਂ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ, ਜਿਨ੍ਹਾਂ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਤੱਤੀ ਬਾਹੋ ਨਾ ਲੱਗਦੀ ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ। ਵਾਓ ਨਾ ਲੱਗਦੀ ਜੀ ਜਿਨ੍ਹਾਂ ਨੇ ਤੈਨੂੰ ਮੰਨਿਆ, ਜਿਨ੍ਹਾਂ ਨੇ ਤੈਨੂੰ ਮੰਨਿਆ।
ਹਾਂ ਬਈ, ਤਾਤੀ ਵਾਉ ਨ ਲੱਗ ਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ RAM ਕਾਰ। ਚੌਗਿਰਦ ਹਮਾਰੇ RAM ਕਾ, ਦੁੱਖ ਲੱਗੇ ਨ ਪਾਈ, ਸਤਿਗੁਰ ਪੂਰਾ ਭੇਟਿਆ। ਹਾਂ, ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ, RAM ਨਾਮ ਔਖਦ ਦਿਆ। ਹਾਂ, RAM ਨਾਮ ਔਖਦ ਦਿਆ, ਏ ਕਾਲ ਵਲਾਈ, ਰਾਖ ਲਿਏ ਤਿਨ ਰਖਣ ਹਾਰ। ਹਾਂ, ਰਾਖ ਲਿਏ ਤਿਨ ਰਖਣ ਹਾਰ, ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ।
ਹਾਂ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ, ਪਿਆਰੇ ਤਾਤੀ ਵਾਉ ਨਾ ਲੱਗ ਗਈ। ਇਉਂ ਸੰਗਤਾਂ ਸੰਤਾਂ ਦੇ ਦਰਸ਼ਨ ਕਰ ਕਰਕੇ ਨਿਹਾਲ ਹੁੰਦੀਆਂ। ਜਿੱਥੇ ਆਪਾਂ ਬੈਠੇ ਹਾਂ ਸੰਗਤੇ, ਛੋਟੀ ਜਿਹੀ ਗੱਲ ਨਹੀਂ, ਬੈਕੁੰਠਪੁਰੀ ਹੈ, ਬੈਕੁੰਠ ਨਗਰ, ਜਹਾਂ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹੇ ਨਿਵਾਸਾ। ਇਸ ਕਰਕੇ ਆਪਣੇ ਅੱਛੇ ਕਰਮ ਕੀਤੇ ਹੋਏ ਨੇ ਕਿ ਦੁਨੀਆ ਦੇ ਵਿੱਚ ਆਪਾਂ ਨੂੰ ਪੂਰਨ ਰਾਹ ਮਿਲ ਗਿਆ, ਪੂਰਨ ਸੰਤ ਮਿਲ ਗਏ। ਅੱਜ ਇਉਂ ਹੀ ਹੁਣ ਸਤਸੰਗ ਕੀਤਾ, ਫਿਰ ਕੀ ਮਿਲ ਗਿਆ? ਪੂਰਨ ਗਿਆਨ ਮਿਲ ਗਿਆ। ਸੰਗਤੇ ਹਰ ਸਵਾਸ ਕੀਮਤੀ ਹੈ। ਅਖੀਰ ਸਵਾਮੀ ਜੀ ਕਹਿੰਦੇ, ਹੇ ਭਾਈ, ਜੇ ਕਿਸੇ ਨੇ ਅੰਤਮ ਸਵਾਸ ਦੇ ਨਾਲ ਪ੍ਰਭੂ ਦਾ ਨਾਮ ਬੋਲਤਾ, ਉਹਦੀ ਆਤਮਾ ਪਰਮ ਆਤਮਾ ਦੇ ਵਿੱਚ ਚਲੀ ਜਾਵੇਗੀ। ਜੇ ਨਾ ਬੋਲਿਆ ਗਿਆ, ਦੁਬਾਰਾ ਫਿਰ ਜਨਮ ਲੈਣਾ ਪੈਣਾ। ਕਹੋ ਰਵਿਦਾਸ ਸਭੈ ਜਗ ਲੂਟਿਆ, ਹਮ ਤੋ ਇੱਕ ਰਾਮ ਕੈ ਛੂਟਿਆ। ਆਓ ਹੁਣ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਸਮਾਂ ਕਿਸੇ ਦੀ ਲਿਹਾਜ਼ ਨਹੀਂ ਰੱਖਦਾ। ਸਮਾਂ ਸਮਾਂ ਸਮਰੱਥ ਹੈ। ਜੇ ਸੰਤਾਂ ਦੀ ਸਿਫਤ ਕਰਨ ਲੱਗ ਜਾਈਏ ਨਾ, ਪਤਾ ਨਹੀਂ ਕਿੰਨੇ ਕੁ ਜਨਮ ਲੈਣੇ ਪੈਣਗੇ ਆਪਾਂ ਨੂੰ। ਨਹੀਂ ਮੁੱਕਣੀ ਸਿਫਤ ਸੰਤਾਂ ਦੀ, ਨਹੀਂ ਮੁੱਕਣੀ। ਆਪਣੇ ਸੰਤ ਸੁਖਦੇਵ ਮੁਨੀ ਜੀ ਮਹਾਰਾਜ ਇੰਨੇ ਡਰਦੇ ਸੀ, ਇੱਥੇ ਰਹਿੰਦਿਆਂ ਹੋਇਆਂ ਵੀ ਤਿੰਨ ਚਾਰ ਦਿਨਾਂ ਬਾਅਦ ਕਹਿੰਦੇ ਸੀ, ਤਿੰਨ ਚਾਰ ਦਿਨਾਂ ਬਾਅਦ ਮੈਂ ਤਾਂ ਨਮਸਕਾਰ ਕਰਕੇ ਕੇ ਆਉਣਾ ਸਵਾਮੀ ਜੀ ਨੂੰ, ਤਿੰਨ ਚਾਰ ਦਿਨਾਂ ਬਾਅਦ ਜਾਣਾ। ਕਿਉਂ ਜੀ ਕਿਉਂ? ਕੀ ਪਤਾ ਹੈ ਕੀ ਬੋਲਦੇ ਨੇ ਨਾ। ਉਹਨਾਂ ਦੇ ਸਰੂਪ ਦੇਖਿਓ ਜਦੋਂ ਮੱਥਾ ਟੇਕਦੇ ਨੇ ਕਿੰਨਾ, ਜਿਵੇਂ ਸੱਪ ਤੋਂ ਵੀ ਨਹੀਂ ਇੰਨਾ ਡਰਦੇ ਜਿੰਨੇ ਆਪਣੇ ਸਵਾਮੀ ਜੀ ਤੋਂ ਡਰਦੇ ਸੀ। ਸੰਗਤੇ ਆਪਣੇ ਭਗਵਾਨ ਆਪਣੇ ਕੋਲ ਨੇ, ਸਦਾ ਲਈ ਹੀ ਅਮਰ ਨੇ। ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸੰਗ ਲੈਣ ਮਿਲਾਏ। ਜਦੋਂ ਤੁਸੀਂ ਆਪਾਂ ਜਿੱਥੇ ਵੀ ਇਹਨਾਂ ਨੂੰ ਯਾਦ ਕਰਾਂਗੇ, ਕਹਿ ਦਿੰਦੇ ਨੇ ਮੈਂ ਤੇਰੇ ਕੋਲੇ ਤਾਂ ਖੜਾ ਸੀ। ਨਿਕਟ ਨਿਕਟ ਹਰ ਜਾਨ, ਪੰਕਤੀ ਜ਼ਰੂਰ ਲੈਂਦੇ ਸੀ, ਦਰਬਾਰ ਸਾਹਿਬ ਦੀ ਪੰਕਤੀ ਲੈ ਕੇ ਫਿਰ ਅਗਲੇ ਨੂੰ ਸ਼ਬਦ ਬਚਨ ਬੋਲਦੇ ਸੀ। ਉਹ ਨਿਰਾ ਹੀ ਅੰਮ੍ਰਿਤ ਸੀ ਸਵਾਮੀ ਜੀ ਦੇ ਮੁਖ ਦੇ ਵਿੱਚ, ਨਿਰਾ ਹੀ ਅੰਮ੍ਰਿਤ ਪ੍ਰਭ ਜੀ ਵਸਹਿ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਇਸ ਕਰਕੇ ਆਓ ਸੰਗਤੇ, ਜਿੰਨਾ ਚਿਰ ਦੁਨੀਆ ਦੇ ਵਿੱਚ ਜਿਉਣਾ ਉਹਨਾਂ ਚਿਰ ਸਤ ਸੰਗ ਨਾ ਛੱਡਿਓ, ਪ੍ਰਭੂ ਦੀ ਬਾਣੀ ਪੜ੍ਹਨੀ ਸੁਣਨੀ ਨਾ ਛੱਡਿਓ, ਸੇਵਾ ਸਿਮਰਨ ਕਰਨੀ ਨਾ ਛੱਡਿਓ। ਇਹ ਪ੍ਰਵਾਨ ਕਦੋਂ ਹੋਊਗੀ? ਜੇ ਅਸੀਂ ਆਪਣੇ ਮਾਤਾ ਪਿਤਾ ਦੀ ਕਦਰ ਕਰਾਂਗੇ। ਜੇ ਸਾਡੇ ਮਾਤਾ ਪਿਤਾ ਰੁਲਦੇ ਫਿਰਦੇ ਨੇ।